ਖੀਮਪੁਰ ਖੀਰੀ ਦੇ ਸ਼ਹੀਦ ਅਮਰ ਰਹਿਣ ਅਮਰ ਰਹਿਣ ਅਮਰ ਰਹਿਣ ਕੇਂਦਰ ਸਰਕਾਰ ਮੁਰਦਾਬਾਦ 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 ਕੇਂਦਰ ਸਰਕਾਰ ਮੁਰਦਾਬਾਦ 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 ਅਰੇ ਮਿਸ਼ਰਾ ਟਾਣੀ ਮੁਰਦਾਬਾਦ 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 ਆਸ਼ਿਸ਼ ਮਿਸ਼ਰਾ ਟਾਣੀ ਮੁਰਦਾਬਾਦ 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 ਕਸਾਨਾ ਦੇ ਕਾਤਲ ਮੁਰਦਾਬਾਦ ਮੁਰਦਾਬਾਦ ਜੋ ਬੈਂਡਰ ਕੱਢਦੇ ਆਂ। ਅੱਜ ਦਾ ਇਹਦਾ ਪ੍ਰੋਟੈਸਟ ਇਸ ਤਰ੍ਹਾਂ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੇਖੋ ਗੱਲ ਇਹ ਹੈ ਕਿ ਜਦੋਂ ਪਿਛਲਾ ਕੇਂਦਰ ਸਰਕਾਰ ਤੋਂ ਖੇਤੀ ਵਿਰੋਧੀ ਤਿੰਨ ਕਾਲੇ ਕਾਨੂੰਨ ਬਣਾਉਣ ਦੇ ਸਮੇਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਸੰਘਰਸ਼ ਚੱਲ ਰਿਹਾ ਸੀ। ਉਸ ਵੇਲੇ ਸ਼ਾਂਤ ਮੇਹ ਟੰਗਦੇ ਨਾਲ ਪ੍ਰਦਰਸ਼ਨ ਕਰ ਰਹੇ ਸਨ ਕਿਸਾਨ ਲਖੀਂਪੁਰ ਖੀਰੀ ਏਰੀਆ ਦੇ ਵਿੱਚ ਤੇ ਕੁੰਨੀਆਂ ਉਥੇ ਭਾਜਪਾ ਦੇ ਕੇਂਦਰੀ ਗ੍ਰਹਿ ਰਾਜ ਮੰਤਰੀ ਅਜੇ ਮਿਸ਼ਰਾ ਟੈਣੀ ਦੇ ਵਿਗੜੇ ਹੋਏ ਬੇਟੇ ਆਸ਼ਿਸ਼ ਮਿਸ਼ਰਾ ਟੈਣੀ ਨੇ ਉਹਨਾਂ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜਾਤੀ ਜਿਸ ਨਾਲ ਮੌਕੇ ਦੇ ਉੱਤੇ ਇੱਕ ਪੱਤਰਕਾਰ ਸਮੇਤ ਪੰਜ ਕਿਸਾਨਾਂ ਦੀ ਮੌਤ ਹੋ ਗਈ। ਸੋ ਉਹਨਾਂ ਦਾ ਇਨਸਾਫ ਹਾਲਾਂਕਿ ਤੱਕ ਨਹੀਂ ਮਿਲਿਆ। ਸੰਗੀਨ ਜੋਤਰਾਵਾਂ ਬਣਦੀਆਂ ਸੀਗੀਆਂ ਜਿਹੜੀਆਂ ਉਹ ਲਗੀਆਂ ਜਿਸ ਦੇ ਤਹਿਤ ਸਜ਼ਾ ਉਮਰ ਕੈਦ ਜਾਂ ਸਜ਼ਾ ਮੌਤ ਹੁੰਦੀ ਹੈ। ਤੇ ਸਿਰਫ ਸਿਆਸੀ ਹੋਣ ਕਰਕੇ ਕੇਂਦਰੀ ਗ੍ਰਹਿ ਰਾਜ ਮੰਤਰੀ ਦਾ ਬੇਟਾ ਹੋਣ ਕਰਕੇ ਉਹ ਬਾਹਰ ਫਿਰਦਾ ਔਰ ਸਰਕਾਰੀ ਸਮਾਗਮਾਂ ਦੇ ਵਿੱਚੋਂ ਭਾਗ ਲੈਂਦਾ ਰਿਹਾ ਉਹਨੂੰ ਜਮਾਂਤ ਮਰ ਚੁੱਕੀ ਹੈ ਸੋ ਇਸ ਰੋਸ ਵਜੋਂ ਉਸ ਲਈ ਅਸੀਂ ਅੱਜ ਐਸਕੇਐਮ ਨਾਨ ਪੋਲਿਟਿਕਲ ਤੇ ਕਿਸਾਨ ਮਜ਼ਦੂਰ ਮੋਰਚੇ ਨੇ ਪ੍ਰੋਗਰਾਮ ਦਿੱਤਾ ਸੀ ਸੋ ਅੱਜ ਗਰਦਾਸਪੁਰ ਅਸੀਂ ਇਸ ਚੀਜ਼ ਦੇ ਲਈ ਬੈਠੇ ਆਂ ਨਾਲ ਹੀ ਸਾਡਾ ਐਮਐਸਪੀ ਜਿਹੜੀਆਂ ਸਾਡੀਆਂ ਮੰਗਾਂ ਚੱਲ ਰਹੀਆਂ ਨੇ ਉਹਦੇ ਉੱਤੇ ਔਰ ਨਾਲ ਦੀ ਸਾਡਾ ਆ ਕੀ ਹੈ ਅੱਜ ਜਿਹਨੂੰ ਆਪਾਂ ਕਹਿੰਦੇ ਆ ਫਸਲਾਂ ਮੰਡੀ ਚ ਰੋੜ ਰਹੀਆਂ ਨੇ ਬਾਸਮਤੀ ਕੋਡੀਆਂ ਦੇ ਭਾਅ ਵਿਕ ਰਹੀ ਆ ਠੀਕ ਐ ਆੜਤੀ ਤੇ ਸ਼ੈਲਰ ਮਾਲਕ ਜਿਹੜੇ ਨੇ ਉਹ ਹੜਤਾਲ ਤੇ ਨੇ ਝੋਨਾ ਕੋਈ ਵਿਕਣ ਦੀ ਸੰਭਾਵਨਾ ਨਹੀਂ ਲੱਗਦੀ ਕੋਈ ਮੰਡੀਆਂ ਚ ਕੋਈ ਪ੍ਰਬੰਧ ਨਹੀਂ ਹੈਗੇ ਸੋ ਇਸ ਦੇ ਲਈ ਸਾਰਾ ਕੁਝ ਨੂੰ ਲੈ ਕੇ ਅਸੀਂ ਇੱਥੇ ਬੈਠੇ ਆਂ ਔਰ ਸਭ ਤੋਂ ਪਹਿਲਾਂ ਅਸੀਂ ਇਹ ਸਾਰਾ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਸਾਡੇ ਸ਼ਹੀਦ ਹੋਏ ਆ ਅੱਜ ਦੇ ਦਿਨ ਪੱਤਰਕਾਰ ਸਮੇਤ ਪੰਜ ਕਿਸਾਨ ਉਹਨਾਂ ਨੂੰ ਸਰਦਰ ਦੇ ਫੁੱਲ ਪੇਟ ਕਰਕੇ ਉਹਨਾਂ ਦੇ ਲਈ ਅਸੀਂ ਜੋ ਅਰਦਾਸ ਬੇਨਤੀ ਕਰਕੇ ਤੇ ਫਿਰ ਇਹ ਪ੍ਰੋਗਰਾਮ ਜਿਹੜਾ ਉਹਨੂੰ ਸ਼ੁਰੂ ਕਰਾਂਗੇ। ਕਿਨੇ ਵੇ ਤੱਕ ਧਰਨਾ ਜਿਹੜਾ ਇਹ 3:30 ਵਜੇ ਤੱਕ 2 ਘੰਟੇ ਦਾ ਪ੍ਰੋਗਰਾਮ ਹੈ ਸੋ ਇਹਨੂੰ ਅਸੀਂ 3:30 ਘੰਟੇ ਦਾ ਰੱਖਿਆ ਜਾਨੀ ਕਿ ਸੰਕੇਤਕ ਸਰਕਾਰ ਲਈ ਔਰ ਜੇਕਰ ਸਰਕਾਰ ਨਹੀਂ ਸਮਝਦੀ ਤੇ ਫਿਰ ਕੋਈ ਗੱਲ ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਅ ਸਿੰਗਰਸ ਜਿਹੜਾ ਹੈਗਾ ਉਹ ਇਸ ਤੋਂ ਵੀ ਤਿੱਖਾ ਦਿੱਤਾ ਜਾ ਸਕਦਾ। ਪਹਿਲਾਂ ਤੇ ਕੋਈ ਅਜਨੀ ਹੋਈ ਲੇਕਿਨ ਇੱਕ ਗੱਡੀ ਬੀਐਮਡ ਜਿਹੜੀ ਮੇਰੇ ਤੱਕ ਜਾਂਦੀ ਆ ਉਹ ਹੋਣ ਦੀ ਸੰਭਾਵਨਾ ਹੈ। ਮੇਰੇ ਬਾਕੀ ਗੱਡੀ ਸਾਡੇ ਕੋਲ 2.5 ਕਿਲੋ ਬਾਅਦ ਹੀ ਪਹੁੰਚਦਾ ਟਾਈਮ ਆ ਇਸ ਤੱਕ ਤੇ ਦੂਸਰੀ ਗੱਡੀ ਨਹੀਂ ਪਰ ਆਉਂਦੀ ਇੱਕ ਹੀ ਗੱਡੀ ਜਿਹੜੀ ਆ ਪਛਾਹ ਕੋ ਮੇਰੇ ਤੱਕ ਜਾਂਦੀ ਆ। ਉਹੀ ਪਰ ਆਉਂਦੀ ਆ। ਪਰ ਜਦੋਂ ਸਾਡੇ ਕੋਲ ਬਾਾਈ ਵੱਡੇ ਨੇ।